ਸੋ ਜਜ਼ਬਾ ਜਿਹੜਾ ਆ ਪਾਣੀ ਦੀ ਜੰਗ ਨੂੰ ਲੈ ਕੇ ਬਹੁਤ ਵੱਡਾ ਹੈ ਪੰਜਾਬੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਕੀ ਕਸੂਰ, ਸਾਡਾ ਪਿੰਡ ਬੁੱਢੇ ਨਾਲੇ ਤੋਂ 230 ਕਿਲੋਮੀਟਰ ਦੂਰ, ਬੜੀ ਦੂਰ ਦੂਰ ਤੱਕ ਜਿਹੜਾ ਬੁੱਢੇ ਨਾਲੇ ਦਾ ਪਾਣੀ ਮਾਰ ਕਰ ਰਿਹਾ। ਕੈਂਸਰ ਦੀ ਜਿਹੜੀ ਦਾਤ ਹੈ ਉਹ ਹੁਣ ਪੰਜਾਬ ਦੂਰ ਦੂਰ ਦੇ ਸੂਬਿਆਂ ਨੂੰ ਦੇ ਰਿਹਾ। ਪਿੰਡ ਸੈਦਵਾਲ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ ਭਾਈ ਸਾਹਿਬ ਹੁਣੀ ਆਏ ਨੇ। ਭਾਈ ਸਾਹਿਬ, ਥੱਲੇ ਆ ਸਕਦੇ ਹੋ ਇੱਕ ਵਾਰ ਪਲੀਜ਼? ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਸਰ, ਕੀ ਕੀ ਨਾਂ ਜੀ ਤੁਹਾਡਾ?
ਸੰਦੇਸ਼ ਕੁਮਾਰ।
ਸੰਦੇਸ਼ ਜੀ, ਕਿੱਥੋਂ ਆਏ ਹੋ?
ਅਬੋਹਰ ਤੋਂ।
ਅਬੋਹਰ।
ਅਬੋਹਰ ਦੇ ਨਾਲ ਪਿੰਡ ਹੈ ਤੁਹਾਡਾ।
ਜੀ। ਸੇ ਬੁੱਢੇ ਨਾਲੇ ਦੇ ਪਾਣੀ ਦਾ ਜਿਹੜਾ ਗੰਦਲਾ ਪਾਣੀ ਹੈ ਉਹ ਤੁਹਾਡੇ ਪਿੰਡਾਂ ਨੂੰ ਵੀ ਮਾਰ ਕਰ ਰਿਹਾ?
ਹਾਂਜੀ, ਪਿੰਡਾਂ, ਸਾਡੇ ਪਿੰਡ ਤੋਂ ਗਾਂਹ ਵੀ ਜਾਂਦਾ ਹੈ, ਰਾਜਸਥਾਨ ਨੂੰ ਵੀ ਜਾਂਦਾ ਹੈ।
ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਇੱਕ ਨਵੀਂ ਜੰਗ ਉਲੀਕੀ ਗਈ ਹੈ ਪੰਜਾਬੀਆਂ ਵੱਲੋਂ, ਕਿਸ ਤਰ੍ਹਾਂ?
ਵਧੀਆ ਗੱਲ ਹੈਗੀ ਜੀ, Buddha Nullah ਬੰਦ ਹੋਵੇ।
ਜੀ ਜੀ, ਕੀ ਲੱਗਦਾ ਕਿ ਇਸ ਜੰਗ ਦਾ ਕੋਈ ਪ੍ਰਭਾਵ ਦੇਖਣ ਨੂੰ ਮਿਲੇਗਾ? ਕਿਉਂਕਿ ਕਿਸਾਨ ਅੰਦੋਲਨ ਜਿਹੜਾ ਬੜੇ ਲੰਬੇ ਸਮੇਂ ਤੱਕ ਚੱਲਿਆ ਸੀਗਾ, ਫਿਰ ਜਾ ਕੇ ਕਿਤੇ ਸਰਕਾਰਾਂ ਦੇ ਸਿਰ ਤੇ ਜੂੰ ਰੇਂਗੀ ਸੀਗੀ। ਕੀ ਲੱਗਦਾ ਕਿ ਇਹ ਜਿਹੜੀ ਜੰਗ ਹੈ ਇਹ ਵੀ ਲੰਬੀ ਚੱਲੂਗੀ ਜਾਂ ਥੋੜੇ ਦਿਨਾਂ ਦੇ ਵਿੱਚ ਅਸਰ ਹੋ ਸਕਦਾ?
ਬੁੱਢੇ ਨਾਲਾ ਰੌਲਾ ਅੱਜ ਦਾ ਨਹੀਂ ਹੈ ਜੀ, 20 ਸਾਲਾਂ ਦਾ ਰੌਲਾ ਹੈਗਾ, ਇੱਕ ਦਿਨ ਦਾ ਹੈਗਾ ਨਹੀਂ।
ਜੀ ਜੀ ਜੀ।
ਇੰਨੇ ਛੇਤੀ ਨਹੀਂ ਖਤਮ ਹੋਣਾ, ਟਾਈਮ ਲੱਗਣਾ ਇਹਨੂੰ। ਇਹ ਸਰਕਾਰਾਂ ਚਾਹੁੰਦੀ ਨਹੀਂ ਇਹਨੂੰ ਬੰਦ ਕਰੀਏ। ਭਗਵੰਤ ਮਾਨ ਦਾ ਆਪਦਾ ਬਿਆਨ ਆਇਆ ਸੀਗਾ ਕਿ ਜੀ ਸਾਡਾ ਏਰੀਆ ਨਾਂ ਵੀ ਲਿਆ ਉਹਨੇ, ਦੱਸਿਆ ਵੀ ਹੈਗਾ ਤੇ ਕਿੰਨਾ ਬੁਰੇ ਹਾਲ ਹੈ, ਕਿੰਨੀ ਕੈਂਸਰ ਹੈ, ਕਾਲਾ ਪੀਲੀਆ, ਛੋਟੇ ਛੋਟੇ ਜਵਾਕਾਂ ਨੂੰ ਕੈਂਸਰ ਹੋਈ ਪਈ ਹੈਗੀ।
ਹੂੰ ਨਹੀਂ, ਮਾਨ ਸਾਹਿਬ ਵੀ ਜਦੋਂ ਜੀ
ਫਿਰ ਵੀ ਮਾਨ ਸਰਕਾਰ ਸੀਐਮ ਬਣਨ ਤੋਂ ਵੀ ਕੁਝ ਨਹੀਂ ਕੀਤਾ ਉਹਨੇ।
ਜੀ, ਮਾਨ ਸਾਹਿਬ ਵੀ ਜਦੋਂ ਐਮਪੀ ਸੀਗੇ ਉਦੋਂ ਬੜੇ ਵੱਡੇ ਵੱਡੇ ਦਾਅਵੇ ਉਹਨਾਂ ਨੇ ਕੀਤੇ ਸੀਗੇ ਕਿ ਇਸ ਦਰਿਆ ਨੂੰ ਸਾਫ਼ ਕਰਨਾ ਕੋਈ ਵੱਡੀ ਗੱਲ ਨਹੀਂ ਹੈ ਜੇ ਸਰਕਾਰ ਦੀ ਨੀਤ ਸਾਫ਼ ਹੋਵੇ। ਤਾਂ ਹੁਣ ਉਹ ਖੁਦ ਪਾਵਰ 'ਚ ਨੇ, ਕੀ ਲੱਗਦਾ ਕਿ ਉਹਨਾਂ ਦੀ ਆਪਣੀ ਨੀਤ ਵੀ ਜਿਹੜੀ ਸਾਫ਼ ਨਹੀਂ ਹੈਗੀ ਇਸ ਪ੍ਰੋਜੈਕਟ ਨੂੰ ਲੈ ਕੇ?
ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈ। ਪ੍ਰੋਜੈਕਟ ਤਾਂ ਲੱਗੇ ਹੋਏ ਨੇ ਪਰ ਚੱਲੇ ਨਹੀਂ ਹਾਲੇ ਤੱਕ। ਕੋਈ ਵੀ ਸਰਕਾਰ ਨਹੀਂ ਚਲਾ ਸਕੀ, ਨਾ ਭਗਵੰਤ ਮਾਨ ਜੀ ਚਲਾ ਸਕੇ।
ਕੀ ਕਾਰਨ ਤੁਹਾਨੂੰ ਲੱਗਦਾ ਕਿ ਹੋ ਸਕਦੇ ਨੇ ਇਸ ਪੂਰੇ?
ਕਰਪਸ਼ਨ ਹੈਗਾ, ਪੈਸਾ ਜਾਂਦਾ ਫੈਕਟਰੀਆਂ ਦਾ ਸਾਰਿਆਂ ਕੋਲ।
ਜੀ ਜੀ
ਫੈਕਟਰੀਆਂ ਆਪ ਮਾਲਿਕ ਕਹਿੰਦੇ ਅਸੀਂ ਪੈਸਾ ਦਿੰਦੇ ਹਾਂ, ਕਿਸਾਨ ਕੁਝ ਨਹੀਂ ਦਿੰਦਾ।
ਜੀ, ਓਕੇ
ਠੀਕ ਹੈ, ਕਿਸਾਨ ਨੇ ਮਰਨ ਜੋਗਾ ਹੀ ਹੈਗਾ, ਇੱਦਾਂ ਹੀ ਮਰੂਗਾ, ਕੋਈ ਨਹੀਂ ਸੁਣਦਾ।
ਜੀ
ਗਰੀਬ ਲੋਕ ਇੱਦਾਂ ਹੀ ਮਰਨੇ ਨੇ।
ਜੀ। ਸੋ ਤੁਸੀਂ ਸੁਣਿਆ ਕਿ ਪੰਜਾਬ ਸਰਕਾਰ ਤੋਂ ਵੀ ਜਿਹੜਾ ਆਵਾਮ ਹੈ ਪੰਜਾਬ ਦੀ ਉਹ ਸੈਟੀਸਫਾਈਡ ਨਹੀਂ ਹੈਗੀ। ਕਰਪਸ਼ਨ ਦੇ ਇਲਜ਼ਾਮ ਜਿਹੜੇ ਨੇ ਸਿੱਧੇ ਤੌਰ ਤੇ ਲੱਗ ਰਹੇ ਨੇ। ਪੰਜਾਬ ਦੀ ਯੂਥ ਜਿਹੜਾ ਜਾਂ ਉਹ ਬੜਾ ਉਦਾਸ ਹੈ ਜਾਂ ਬੜਾ ਨਿਰਾਸ਼ ਹੈ ਸਰਕਾਰ ਦੀਆਂ ਨੀਤੀਆਂ ਦੇ ਚੱਲਦਿਆਂ, ਔਰ ਆਉਣ ਵਾਲਾ ਜਿਹੜਾ ਭਵਿੱਖ ਹੈ ਪੰਜਾਬ ਦਾ ਉਹ ਕਿਤੇ ਨਾ ਕਿਤੇ ਖਤਰੇ ਤੇ ਲੱਗ ਰਿਹਾ, ਕਿਉਂਕਿ ਐਡਾ ਵੱਡਾ ਇਕੱਠ ਜਿਹੜਾ ਹੋਇਆ ਹੈ ਤੇ ਜਿਉਂਦੀਆਂ ਜਾਗਦੀਆਂ ਤਸਵੀਰਾਂ ਉਦਾਹਰਣ ਨੇ ਕਿ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਹਨੇਰੇ ਵੱਲ ਨੂੰ ਨਿਰੰਤਰ ਵੱਧ ਰਿਹਾ ਹੈ, ਔਰ ਉਸ ਹਨੇਰੇ ਨੂੰ ਚਾਨਣ ਦੇ ਵਿੱਚ ਤਬਦੀਲ ਕਰਨ ਵਾਸਤੇ ਅੱਜ ਸਾਰੇ ਪੰਜਾਬੀ ਜਿਹੜੇ ਸੜਕਾਂ ਤੇ ਉਤਰੇ ਨੇ ਆਪਣੇ ਹੱਕਾਂ ਦੀ ਲੜਾਈ ਵਾਸਤੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਇਹ ਨਵੀਂ ਜਿਹੜੀ ਜੰਗ ਹੈ ਉਹ ਸ਼ੁਰੂ ਕੀਤੀ ਗਈ ਹੈ। ਹਾਂਜੀ ਭੈਣ, ਕੀ ਨਾਂ ਜੀ ਤੁਹਾਡਾ?
ਅੰਮ੍ਰਿਤ ਕੌਰ ਖਾਲਸਾ, ਖੰਨੇ ਤੋਂ।
ਜੀ, ਅੱਜ ਦੇ ਇਸ ਜਿਹੜਾ ਪ੍ਰੋਟੈਸਟ ਹੋ ਰਿਹਾ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਇਹ ਜੀ ਬਹੁਤ ਹੀ ਸਰਕਾਰਾਂ ਸਾਡੇ ਨਾਲ ਗਲਤ ਕਰ ਰਹੀਆਂ ਨੇ, ਠੀਕ ਹੈ ਜੀ। ਇਹ ਲੁਧਿਆਣਾ ਵਾਸੀਆਂ ਨੂੰ ਵੀ ਚਾਹੀਦਾ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ। ਜਿਹੜੇ ਘਰਾਂ 'ਚ ਬੈਠੇ ਹੋਏ ਨੇ, ਆਪਣੀਆਂ ਜ਼ਮੀਰਾਂ ਨੂੰ ਜਗਾਓ। ਜਿਹੜੇ ਘਰ ਬੈਠੇ ਨੇ, ਜ਼ਮੀਰਾਂ ਨੂੰ ਨਾ ਮਾਰੋ।
ਹੂੰ
ਸੋ ਇਹ ਜਿਹੜੀ
ਕੀ ਨਵਾਂ ਅੰਦੋਲਨ ਇੱਕ ਜਿਹੜਾ ਪਹਿਲਾਂ ਕਿਸਾਨੀ ਅੰਦੋਲਨ ਸੀਗਾ, ਹੁਣ ਪਾਣੀਆਂ ਦਾ ਅੰਦੋਲਨ ਚੱਲ ਪਿਆ।
ਹਾਂਜੀ, ਇਹ ਸਰਕਾਰਾਂ ਹਮੇਸ਼ਾ ਤੋਂ ਹੀ ਧੱਕਾ ਕਰਦੀਆਂ ਆਈਆਂ, ਕਦੀ ਕਿਸਾਨੀ ਅੰਦੋਲਨ, ਕਦੀ ਆ ਹੁਣ ਪਾਣੀ ਦਾ ਮਸਲਾ।
ਜੀ।
ਠੀਕ ਹੈ ਜੀ, ਕਦੀ ਇਹ ਸਿੰਘਾਂ ਨੂੰ ਚੁੱਕ ਚੁੱਕ ਕੇ ਅੰਦਰ ਕਰਦੀਆਂ ਸਰਕਾਰਾਂ ਇਹ, ਪਰ ਅਸੀਂ ਡਰਨ ਵਾਲੇ ਨਹੀਂ ਆ, ਅਸੀਂ ਅੱਗੇ ਹੋ ਕੇ ਖੜਨ ਵਾਲਿਆਂ ਚੋਂ ਆ। ਹਾਂ, ਅਸੀਂ ਮਰਨ ਤੋਂ ਨਹੀਂ ਡਰਦੇ ਹੈਗੇ।
ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ, ਜਿਹੜਾ ਇਹ ਬੁੱਢਾ ਦਰਿਆ ਦੇ ਵਿੱਚ ਗੰਦਾ ਪਾਣੀ ਫੈਕਟਰੀਆਂ ਦਾ ਸੱਟਿਆ ਜਾ ਰਿਹਾ ਹੈ, ਠੀਕ ਹੈ ਜੀ, ਇਹ ਬੰਦ ਕੀਤਾ ਜਾਵੇ, ਕਿਉਂਕਿ ਇਹ ਪਾਣੀ ਸਾਰੇ ਘਰਾਂ 'ਚ ਪਹੁੰਚੇ ਜਾਣਾ, ਹਰੇਕ ਇਲਾਕੇ 'ਚ ਪਹੁੰਚੇ ਜਾਣਾ ਤੇ ਇਹਦੇ ਨਾਲ ਕੈਂਸਰ ਦੀਆਂ ਬਿਮਾਰੀਆਂ, ਪੀਲਾ ਹੈਜਾ, ਜੋ ਵੀ ਖਤਰਨਾਕ ਬਿਮਾਰੀਆਂ ਨੇ ਉਹ ਹੋ ਰਹੀਆਂ ਨੇ।
ਜੀ। ਜੀ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਕੁਮਾਰ। ਇਸ ਵਕਤ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਲੋਕ ਇਕੱਠੇ ਹੋਏ ਨੇ, ਕਿਉਂਕਿ ਪ੍ਰਵਾਸੀਆਂ ਵੱਲੋਂ ਇੱਕ ਚੈਲੰਜ ਕੀਤਾ ਗਿਆ ਸੀਗਾ ਕਿ ਜੇਕਰ ਕੱਟ ਹੁੰਦਾ ਹੈ ਤਾਂ ਅਸੀਂ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਵਾਂਗੇ। ਅੱਜ ਪੰਜਾਬੀ ਭਾਈਚਾਰਾ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਤਸਵੀਰਾਂ ਇੱਕ ਵਾਰ ਉੱਪਰ ਦੀ ਦਿਖਾ ਦੂੰਗਾ, ਏਰੀਅਲ ਤਸਵੀਰਾਂ ਦਿਖਾ ਦੂੰਗਾ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਭਾਰੀ ਇਕੱਠ ਇੱਥੇ ਹੋ ਰੱਖਿਆ। ਸੋ ਅਮਿਤੋਜ ਮਾਨ ਇਸ ਵੇਲੇ ਆਪਣੀ ਜਿਹੜੀ ਸਪੀਚ ਦੇ ਰਹੇ ਨੇ, ਬਹੁਤ ਭਾਰੀ ਇਕੱਠ ਇੱਥੇ ਲੋਕਾਂ ਦਾ ਹੋਇਆ ਹੋਇਆ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਗੁਰਮੀਤ ਸਿੰਘ ਆ ਜੀ।
ਕਿੱਥੋਂ ਆਏ ਹੋ?
ਅਸੀਂ ਕਮਾਲਪੁਰੇ ਤੋਂ ਆਏ ਜੀ।
ਕਮਾਲਪੁਰੇ ਤੋਂ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇੱਕ ਨਵਾਂ ਅੰਦੋਲਨ ਸ਼ੁਰੂ ਹੋਇਆ। ਪਹਿਲਾਂ ਕਿਸਾਨ ਅੰਦੋਲਨ ਜਿਹੜਾ ਬੜਾ ਪ੍ਰਚਲਿਤ ਹੋਇਆ ਸੀਗਾ, ਵਿਸ਼ਵ ਪੱਧਰ ਤੇ ਉਹ ਮਸ਼ਹੂਰ ਹੋਇਆ ਸੀਗਾ, ਹੁਣ ਪਾਣੀਆਂ ਵਾਸਤੇ ਪੰਜਾਬੀਆਂ ਨੇ ਇੱਕ ਨਵੀਂ ਜੰਗ ਜਿਹੜੀ ਵਿੱਢੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੰਗ ਆ ਜੀ ਇਹ।
ਹੂੰ
ਇਹ ਆਪਣੇ ਗਾਂਹ ਬੱਚਿਆਂ ਵਾਸਤੇ ਬਹੁਤ ਚੰਗੀ ਗੱਲ ਹੈ।
ਹੂੰ
ਜੋ ਪਾਣੀ ਅੰਦਰਲਾ ਹਿੱਸਾ ਆਪਣਾ ਗੰਦਾ ਦਿਨੋਂ ਦਿਨ ਵੱਧ ਤੋਂ ਵੱਧ ਹੋ ਰਿਹਾ, ਜਿਹਨੂੰ ਆਪਾਂ ਨਾ ਰੋਕਿਆ ਕੱਲ੍ਹ ਨੂੰ ਆਪਣੇ ਬੱਚੇ ਵੀ, ਕਿਸੇ ਨੂੰ ਪੋਲੀਆ ਹੁੰਦਾ, ਕਿਸੇ ਨੂੰ ਕੈਂਸਰ ਹੁੰਦਾ, ਕਿਸੇ ਨੂੰ ਕੁਛ ਹੁੰਦਾ, ਵੱਧ ਤੋਂ ਵੱਧ ਬਿਮਾਰੀ ਲੱਗ ਰਹੀ ਹੈ।
ਹੂੰ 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 ਜੀ, ਇਹ ਪੰਜਾਬ, ਆਪਾਂ ਇਸ ਵਕਤ ਪੰਜਾਬ 'ਚ ਖੜੇ ਆ, ਉਹ ਧਰਤੀ ਜਿਹਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਗਿਆ, ਲੇਕਿਨ ਅੱਜ ਇੱਥੇ ਕੋਈ ਬਾਹਰੋਂ ਆਉਂਦਾ ਤਾਂ ਉਹ ਸ਼ਾਇਦ ਪੰਜਾਬ ਦਾ ਪਾਣੀ ਪੀਣਾ ਵੀ ਮਨਜ਼ੂਰ ਨਹੀਂ ਹੁੰਦਾ, ਬਿਸਲੇਰੀ ਜਾਂ ਕਿੱਲੇ ਦਾ ਪਾਣੀ ਖਰੀਦ ਕੇ ਪੀਂਦੇ ਆ। ਜਿਹੜੀ ਧਰਤੀ ਦੂਰ ਦੂਰ ਦੇ ਸਟੇਟਾਂ ਨੂੰ ਪਾਣੀ ਪਹੁੰਚਾਉਂਦੀ ਸੀਗੀ, ਅੱਜ ਉੱਥੋਂ ਦੇ ਵਸਨੀਕ ਜਿਹੜੇ ਖਰੀਦ ਕੇ ਪਾਣੀ ਪੀ ਰਹੇ ਨੇ।
ਹਾਂਜੀ, ਸਾਡੀ ਧਰਤੀ ਦਾ ਮਿੱਠਾ ਪਾਣੀ ਸੀ, ਅੰਮ੍ਰਿਤ ਸੀਗਾ।
ਹੂੰ
ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਝੂਲਾ ਛਕ ਕੇ ਅੰਮ੍ਰਿਤ ਤਿਆਰ ਕੀਤਾ ਸੀ।
ਹੂੰ ਜੀ।
ਅੱਜ ਤੋਂ ਜਾਣੀ ਜਿਹੜਾ ਇਹਨਾਂ ਨੇ ਪ੍ਰਵਾਸੀਆਂ ਨੇ, ਫੈਕਟਰੀਆਂ ਵਾਲਿਆਂ ਨੇ ਇੰਨਾ ਗੰਦ ਪਾਤਾ ਪੰਜਾਬ ਦੇ ਵਿੱਚ, ਦਿਨੋਂ ਦਿਨ ਨਵੀਂ ਬਿਮਾਰੀ ਲੱਗ ਰਹੀ ਆ।
ਹੂੰ
ਦਿਨੋਂ ਦਿਨ ਹਰੇਕ ਘਰੇ ਇੱਕ ਇੱਕ ਮਰੀਜ਼ ਆ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹਰੇਕ ਘਰੇ ਇੱਕ ਇੱਕ ਮਰੀਜ਼ ਬੈੱਡ ਤੇ ਪਿਆ ਵਾ।
ਜੀ ਜੀ, ਤੇ ਕੀ ਲੱਗਦਾ ਕਿ ਜਿਹੜਾ ਹੁਣ ਇਹ ਨਵਾਂ ਇੱਕ ਸਿਲਸਿਲਾ ਸ਼ੁਰੂ ਹੋਇਆ ਹੈ, ਜਿਹੜੀ ਇੱਕ ਜੰਗ ਵਿੱਢੀ ਗਈ ਹੈ, ਇਹਦਾ ਨਤੀਜੇ ਕੋਈ ਪੋਜ਼ਿਟਿਵ ਰਿਜ਼ਲਟ ਦੇਖਣ ਨੂੰ ਮਿਲਣਗੇ?
ਮਿਲੂਗਾ ਜੀ, ਗੁਰੂ ਮਹਾਰਾਜ ਦੀ ਕਿਰਪਾ ਹੋਊਗੀ।
ਹੂੰ
ਇਹ ਜਿਹੜਾ ਵਿੱਢਿਆ, ਇਹ ਮਹਾਰਾਜ ਵੱਲੋਂ ਕਿਰਪਾ ਹੋਈ ਆ, ਹੌਲੀ ਹੌਲੀ ਲੋਕ ਜਾਗਣਗੇ।
ਜੀ, ਕੀ ਮੰਗ ਹੈ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜਾ ਗੰਦਾ ਪਾਣੀ ਨਾਲੇ ਦੇ ਵਿੱਚ ਪਾਇਆ ਜਾ ਰਿਹਾ, ਦਰਿਆ ਦੇ ਵਿੱਚ, ਇਹਨੂੰ ਬੰਦ ਕੀਤਾ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।